ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੇਕਰ ਦੁਨੀਆ ਤੁਹਾਨੂੰ ਦੁਖੀ ਕਰੇ ਤਾਂ ਬੁਰਾ ਨਾ ਮੰਨਣਾ, ਕਿਉਂਕਿ ਦੁਨੀਆ ਉਸੇ ਪੇੜ 'ਤੇ ਪੱਥਰ ਮਾਰਦੀ ਹੈ ਜਿਸ ਉੱਤੇ ਸਭ ਤੋਂ ਮਿੱਠੇ ਫਲ ਲੱਗੇ ਹੁੰਦੇ ਹਨ। ਇੱਕ ਛੋਟੀ ਜਿਹੀ ਕਹਾਣੀ ਇੱਕ ਭਗਤ ਦੀ, ਜੋ ਇੱਕ ਪਿੰਡ ਵਿੱਚ ਰਹਿੰਦੇ ਸਨ। ਉਹਨਾਂ ਨੂੰ ਜਦੋਂ ਵੀ ਕੋਈ ਪੁੱਛਦਾ ਸੀ ਕਿ ਕੀ ਹਾਲ ਚਾਲ ਹੈ, ਤਾਂ ਹਮੇਸ਼ਾ ਕਹਿੰਦੇ ਸਨ, ਠਾਕੁਰ ਜੀ ਜਾਣਨ ਮੇਰਾ ਹਾਲ ਤਾਂ ਉਹੀ ਜਾਣਦੇ ਹਨ। ਠਾਕੁਰ ਜੀ ਦਾ ਬਹੁਤ ਛੋਟਾ ਜਿਹਾ ਮੰਦਰ ਸੀ ਉਸ ਪਿੰਡ ਵਿੱਚ। ਇਹ ਜੋ ਭਗਤ ਸਨ, ਇਹਨਾਂ ਦੇ ਪਰਿਵਾਰ ਵਿੱਚ ਇੱਕ ਬੇਟੀ ਸੀ, ਦੋ ਬੇਟੇ ਸਨ। ਜਦੋਂ ਬੇਟੀ ਦੀ ਸ਼ਾਦੀ ਦੀ ਗੱਲ ਆਈ ਤਾਂ ਪੈਸਾ ਚਾਹੀਦਾ ਸੀ, ਪਰ ਪੈਸੇ ਨਹੀਂ ਸਨ ਘਰ ਵਿੱਚ। ਤਾਂ ਉਧਾਰ ਲੈਣ ਲਈ ਪਿੰਡ ਦੇ ਸੇਠ ਜੀ ਕੋਲ ਗਏ ਅਤੇ ਪੈਸਾ ਲੈ ਕੇ ਆ ਗਏ ਅਤੇ ਧੂਮ ਧਾਮ ਨਾਲ ਬੇਟੀ ਦੀ ਸ਼ਾਦੀ ਕੀਤੀ। ਕੁਝ ਸਾਲ ਲੰਘੇ, ਇਹਨਾਂ ਦੇ ਬੱਚੇ ਨੌਕਰੀ ਦੇ ਕਾਬਿਲ ਹੋਏ, ਨੌਕਰੀ ਕਰਨ ਲੱਗੇ ਸ਼ਹਿਰ ਵਿੱਚ, ਤਾਂ ਪੈਸਾ ਆਉਣ ਲੱਗਿਆ। ਤਾਂ ਬੱਚਿਆਂ ਨੇ ਕਿਹਾ, ਪਿਤਾ ਜੀ, ਤੁਸੀਂ ਸਾਰਾ ਪੈਸਾ ਜਾ ਕੇ ਚੁਕਾ ਦਿਓ ਸੇਠ ਜੀ ਦਾ। ਇੱਕ ਦਿਨ ਸਾਰਾ ਪੈਸਾ ਲੈ ਕੇ ਗਏ ਅਤੇ ਸੇਠ ਜੀ ਨੂੰ ਕਿਹਾ ਕਿ ਤੁਹਾਡਾ ਸਾਰਾ ਪੈਸਾ ਵਿਆਜ ਅਤੇ ਮੂਲਧਨ ਵਾਪਸ ਕਰ ਰਿਹਾ ਹਾਂ। ਸੇਠ ਜੀ ਨੇ ਇੱਕ ਪਰਚੀ 'ਤੇ ਲਿਖ ਦਿੱਤਾ ਕਿ ਤੁਹਾਡਾ ਸਾਰਾ ਪੈਸਾ ਮੈਨੂੰ ਪ੍ਰਾਪਤ ਹੋ ਚੁੱਕਿਆ ਹੈ। ਪਰਚੀ ਉਹਨਾਂ ਨੂੰ ਦੇ ਦਿੱਤੀ। ਉਹਨਾਂ ਨੇ ਪਰਚੀ ਲਈ ਤਾਂ ਇਹ ਪਰਚੀ ਨੂੰ ਦੇਖਦੇ ਰਹੇ। ਸੇਠ ਜੀ ਨੇ ਕਿਹਾ, ਧਿਆਨ ਨਾਲ ਦੇਖ ਲਓ, ਪੜ੍ਹ ਵੀ ਲਓ, ਮੈਂ ਲਿਖ ਦਿੱਤਾ ਹੈ ਸਭ ਕੁਝ। ਤਾਂ ਉਹਨਾਂ ਨੇ ਕਿਹਾ, ਸਾਹਿਬ, ਮੈਨੂੰ ਪੜ੍ਹਨਾ ਨਹੀਂ ਆਉਂਦਾ, ਮੈਂ ਤਾਂ ਅਨਪੜ੍ਹ ਹਾਂ, ਤੁਸੀਂ ਲਿਖ ਦਿੱਤਾ ਤਾਂ ਸਭ ਠੀਕ ਲਿਖਿਆ ਹੋਵੇਗਾ। ਸੇਠ ਜੀ ਦੇ ਦਿਮਾਗ ਵਿੱਚ ਇੱਕ ਸ਼ਾਤਿਰ ਆਈਡੀਆ ਆਇਆ। ਉਹਨਾਂ ਨੇ ਕਿਹਾ, ਇੱਕ ਵਾਰ ਪਰਚੀ ਵਾਪਸ ਕਰਨਾ, ਸਾਈਨ ਕਰਨੇ ਹਨ, ਦਸਤਖਤ ਰਹਿ ਗਏ ਹਨ। ਸੇਠ ਜੀ ਨੇ ਪਰਚੀ ਲਈ ਤੇ ਇੱਕ ਨਵੀਂ ਪਰਚੀ ਬਣਾ ਕੇ ਪਰਚੀ ਬਦਲ ਦਿੱਤੀ ਤੇ ਉਸ 'ਤੇ ਲਿਖ ਦਿੱਤਾ ਕਿ ਪੈਸੇ ਅਜੇ ਬਾਕੀ ਹਨ। 2-3 ਮਹੀਨੇ ਬਾਅਦ ਸੇਠ ਜੀ ਫਿਰ ਇਹਨਾਂ ਦੇ ਘਰ ਆ ਧਮਕੇ, ਕਹਿਣ ਲੱਗੇ ਕਿ ਪੈਸੇ ਲਿਆਓ। ਤਾਂ ਇਹਨਾਂ ਨੇ ਕਿਹਾ, ਪੈਸੇ ਤਾਂ ਮੈਂ ਵਾਪਸ ਕਰ ਦਿੱਤੇ। ਸੇਠ ਜੀ ਨੇ ਪਰਚੀ ਦਿਖਾਈ ਤੇ ਕਿਹਾ, ਆਹ ਲਓ, ਇਹ ਰਹੀ ਪਰਚੀ, ਇੱਕ ਤੇਰੇ ਕੋਲ ਤੇ ਇੱਕ ਮੇਰੇ ਕੋਲ, ਆਪਣੇ ਵਾਲੀ ਦੇਖ ਲਾ, ਉਸ 'ਤੇ ਵੀ ਇਹੀ ਲਿਖਿਆ ਹੋਇਆ ਹੈ। ਇਹਨਾਂ ਦਾ ਦਿਮਾਗ ਠਣਕ ਗਿਆ। ਇਹਨਾਂ ਨੇ ਕਿਹਾ ਕਿ ਸੇਠ ਜੀ ਤਾਂ ਧੋਖਾਧੜੀ ਕਰ ਰਹੇ ਹਨ। ਬਿਨਾਂ ਦੇਰੀ ਕੀਤੇ ਕੋਰਟ ਦਾ ਦਰਵਾਜ਼ਾ ਖੜਕਾਇਆ। ਨਿਆਂਇਆਲੇ ਵਿੱਚ ਜਦੋਂ ਜੱਜ ਸਾਹਿਬ ਦੇ ਸਾਹਮਣੇ ਸੁਣਵਾਈ ਸ਼ੁਰੂ ਹੋਈ ਤਾਂ ਜੱਜ ਸਾਹਿਬ ਨੇ ਕਿਹਾ ਕਿ ਸਾਹਿਬ, ਦੱਸੋ ਕਿ ਕੀ ਸਬੂਤ ਹੈ? ਉਸਨੇ ਕਿਹਾ, ਮੇਰੇ ਕੋਲ ਪਰਚੀ ਹੈ, ਪਰ ਇਸ 'ਤੇ ਤਾਂ ਇਹਨਾਂ ਨੇ ਖੇਲ ਕਰ ਦਿੱਤਾ, ਜਦ ਕਿ ਮੈਂ ਤਾਂ ਸਾਰੇ ਪੈਸੇ ਚੁਕਾ ਦਿੱਤੇ ਸਨ। ਜੱਜ ਸਾਹਿਬ ਨੇ ਪੁੱਛਿਆ ਕਿ ਕੋਈ ਸੀ ਉੱਥੇ ਜਿਸ ਦੇ ਸਾਹਮਣੇ ਤੂੰ ਪੈਸੇ ਦਿੱਤੇ ਹੋਣ? ਭੋਲਾ ਭਾਲਾ ਭਗਤ ਇੱਕ ਹੀ ਗੱਲ ਜਾਣਦਾ ਸੀ। ਉਸਨੇ ਕਿਹਾ ਕਿ ਠਾਕੁਰ ਜੀ ਸਨ, ਉਹਨਾਂ ਦੇ ਸਾਹਮਣੇ ਸਾਰੇ ਪੈਸੇ ਦਿੱਤੇ ਹਨ। ਜੱਜ ਸਾਹਿਬ ਨੇ ਕਿਹਾ ਕਿ ਅਗਲੀ ਤਾਰੀਖ 'ਤੇ ਠਾਕੁਰ ਜੀ ਨੂੰ ਪੇਸ਼ ਕੀਤਾ ਜਾਵੇਗਾ।
ਅਤੇ ਪੁਲਿਸ ਵਾਲੇ ਗਏ ਇਹ ਨੋਟਿਸ ਦੇਣ ਲਈ ਪਿੰਡ ਵਿੱਚ ਅਤੇ ਉਹਨਾਂ ਨੇ ਪੁੱਛਿਆ ਕਿ ਠਾਕੁਰ ਜੀ ਕੌਣ ਹਨ ਇੱਥੇ? ਤਾਂ ਪਿੰਡ ਵਾਲਿਆਂ ਨੇ ਕਿਹਾ, ਇਸ ਨਾਮ ਦਾ ਤਾਂ ਕੋਈ ਵਿਅਕਤੀ ਨਹੀਂ ਰਹਿੰਦਾ, ਪਰ ਇਸ ਨਾਮ ਦਾ ਠਾਕੁਰ ਜੀ ਦਾ ਮੰਦਿਰ ਜ਼ਰੂਰ ਹੈ। ਕਮਾਲ ਤੁਸੀਂ ਦੇਖੋ ਕਿ ਜਿਸ ਦਿਨ ਸੁਣਵਾਈ ਸ਼ੁਰੂ ਹੋਈ, ਜੋ ਤਰੀਕ ਆਈ ਜਿਸ ਦਿਨ ਠਾਕੁਰ ਜੀ ਨੂੰ ਆਉਣਾ ਸੀ, ਤਾਂ ਜ਼ੋਰ ਦੀ ਆਵਾਜ਼ ਲੱਗੀ ਕਿ ਠਾਕੁਰ ਜੀ ਹਾਜ਼ਰ ਹੋ, ਠਾਕੁਰ ਜੀ ਹਾਜ਼ਰ ਹੋ। ਤਾਂ ਕੋਰਟ ਰੂਮ ਵਿੱਚ ਇੱਕ ਬੁੱਢੇ ਵਿਅਕਤੀ ਆਉਂਦੇ ਹਨ, ਮੱਥੇ ਤੇ ਚੰਦਨ ਦਾ ਤਿਲਕ ਲੱਗਿਆ ਹੋਇਆ ਹੈ। ਆ ਕੇ ਕਟਹਿਰੇ ਵਿੱਚ ਖੜ੍ਹੇ ਹੋ ਜਾਂਦੇ ਹਨ। ਜੱਜ ਸਾਹਿਬ ਪੁੱਛਦੇ ਹਨ ਕਿ ਕੀ ਨਾਮ ਹੈ ਤੁਹਾਡਾ? ਤਾਂ ਕਹਿੰਦੇ ਹਨ, ਮੇਰਾ ਨਾਮ ਠਾਕੁਰ ਜੀ ਹੈ। ਜੱਜ ਸਾਹਿਬ ਕਹਿੰਦੇ, ਤੇਰੇ ਸਾਹਮਣੇ ਪੈਸੇ ਦਿੱਤੇ ਸਨ? ਤਾਂ ਉਹ ਕਹਿੰਦੇ ਹਨ, ਹਾਂ, ਮੇਰੇ ਸਾਹਮਣੇ ਪੈਸੇ ਦਿੱਤੇ ਹਨ। ਜੱਜ ਸਾਹਿਬ ਨੇ ਕਿਹਾ, ਸਬੂਤ ਕੀ ਹੈ? ਉਸ ਬੁੱਢੇ ਬਾਬਾ ਜੀ ਨੇ ਕਿਹਾ ਕਿ ਇੱਕ ਕੰਮ ਕਰੋ, ਸੇਠ ਜੀ ਨੂੰ ਇੱਥੇ ਹੀ ਬਿਠਾ ਕੇ ਰੱਖੋ ਅਤੇ ਇਹਨਾਂ ਦੇ ਘਰ ਕਿਸੇ ਨੂੰ ਭੇਜੋ। ਇਹਨਾਂ ਦੇ ਘਰ ਵਿੱਚ ਬੜੇ ਸਾਰੇ ਕਮਰੇ ਵਿੱਚ ਤਿੰਨ ਅਲਮਾਰੀਆਂ ਹਨ। ਤੀਜੇ ਨੰਬਰ ਦੀ ਅਲਮਾਰੀ ਵਿੱਚ ਇੱਕ ਫਾਈਲ ਰੱਖੀ ਹੋਈ ਹੈ, ਜਿਸ ਦੇ 22ਵੇਂ ਨੰਬਰ ਦੇ ਪੇਜ 'ਤੇ ਇੱਕ ਪਰਚੀ ਚਿਪਕੀ ਹੈ, ਉਸ ਨੂੰ ਮੰਗਵਾ ਲਵੋ। ਠੀਕ ਉਵੇਂ ਹੀ ਕੀਤਾ ਗਿਆ। ਉਸ ਪਰਚੀ ਵਿੱਚ ਲਿਖਿਆ ਹੋਇਆ ਸੀ, ਕਿਉਂਕਿ ਉਹ ਓਰੀਜਨਲ ਪਰਚੀ ਸੀ, ਉਸ ਵਿੱਚ ਲਿਖਿਆ ਹੋਇਆ ਸੀ ਕਿ ਸਾਰੇ ਪੈਸੇ ਪ੍ਰਾਪਤ ਹੋ ਗਏ ਹਨ। ਜੱਜ ਸਾਹਿਬ ਉਸ ਚਮਤਕਾਰ ਦੇ ਸਾਹਮਣੇ ਨਤਮਸਤਕ ਹੋ ਗਏ। ਉਹਨਾਂ ਨੇ ਕਿਹਾ ਕਿ ਇਹ ਤਾਂ ਕਮਾਲ ਹੀ ਹੋ ਗਿਆ। ਫੈਸਲਾ ਜੋ ਸੀ ਭਗਤ ਦੇ ਪੱਖ ਵਿੱਚ ਸੁਣਾਇਆ ਗਿਆ। ਸੇਠ ਜੀ ਨੂੰ ਸਜ਼ਾ ਸੁਣਾਈ ਗਈ। ਉਸ ਤੋਂ ਬਾਅਦ ਫਟਾਫਟ ਜੱਜ ਸਾਹਿਬ ਕਾਰਵਾਈ ਖਤਮ ਕਰਕੇ ਬਾਹਰ ਆਏ ਮਿਲਣ ਦੇ ਲਈ ਕਿ ਮਿਲ ਲਵਾਂ ਉਸ ਬੁੱਢੇ ਬਾਬਾ ਜੀ ਨੂੰ, ਪਰ ਉਦੋਂ ਤੱਕ ਉਹ ਜਾ ਚੁੱਕੇ ਸਨ। ਅਗਲੇ ਦਿਨ ਜੱਜ ਸਾਹਿਬ ਪਿੰਡ ਵਿੱਚ ਗਏ ਅਤੇ ਪਿੰਡ ਵਿੱਚ ਜਾ ਕੇ ਉਹਨਾਂ ਨੇ ਪੁੱਛਿਆ ਕਿ ਠਾਕੁਰ ਜੀ ਕਿੱਥੇ ਰਹਿੰਦੇ ਹਨ, ਕੌਣ ਹਨ ਠਾਕੁਰ ਜੀ? ਲੋਕਾਂ ਨੇ ਕਿਹਾ, ਸਾਹਿਬ, ਇਸ ਨਾਮ ਦਾ ਕੋਈ ਆਦਮੀ ਨਹੀਂ ਰਹਿੰਦਾ, ਠਾਕੁਰ ਜੀ ਦਾ ਤਾਂ ਸਿਰਫ ਮੰਦਰ ਹੈ ਸਾਡੇ ਪਿੰਡ ਵਿੱਚ, ਜਾ ਕੇ ਦਰਸ਼ਨ ਕਰ ਲਵੋ। ਉਸੇ ਪਲ ਜੱਜ ਸਾਹਿਬ ਨੇ ਕਿਹਾ ਕਿ ਨੌਕਰੀ ਛੱਡਾਂਗਾ ਤੇ ਅੱਜ ਤੋਂ ਭਗਤੀ ਹੀ ਕਰਾਂਗਾ। ਪ੍ਰਭੂ ਨੂੰ ਮੈਂ ਕੋਰਟ ਵਿੱਚ ਖੜ੍ਹੇ ਰਹਿਣ ਦਾ ਆਦੇਸ਼ ਦੇ ਕੇ ਇੰਨਾ ਵੱਡਾ ਪਾਪ ਕਰ ਦਿੱਤਾ ਹੈ। ਪੂਰੇ ਭਾਰਤ ਦੇ ਮੰਦਰਾਂ ਵਿੱਚ ਘੁੰਮਦੇ ਰਹੇ, ਮੰਦਰਾਂ ਦੀ ਮਿੱਟੀ ਨੂੰ ਆਪਣੇ ਸਿਰ 'ਤੇ ਲਗਾਉਂਦੇ ਰਹੇ, ਪਰ ਕਿਸੇ ਵੀ ਮੰਦਰ ਵਿੱਚ ਬੈਠਦੇ ਨਹੀਂ ਸਨ, ਕਿਉਂਕਿ ਜਦੋਂ ਵੀ ਉਹਨਾਂ ਤੋਂ ਕੋਈ ਪੁੱਛਦਾ ਕਿ ਬੈਠ ਜਾਓ ਤਾਂ ਉਹ ਕਹਿੰਦੇ ਸਨ, ਨਹੀਂ, ਮੈਂ ਭਗਵਾਨ ਨੂੰ ਆਪਣੇ ਕੋਰਟ ਰੂਮ ਵਿੱਚ ਖੜ੍ਹੇ ਰਹਿਣ ਦਾ ਆਦੇਸ਼ ਦਿੱਤਾ, ਇੰਨਾ ਵੱਡਾ ਪਾਪ ਕੀਤਾ, ਮੈਂ ਮੰਦਰ ਵਿੱਚ ਬੈਠਣ ਦੇ ਕਾਬਿਲ ਨਹੀਂ ਹਾਂ। ਪ੍ਰਭੂ ਦੀ ਭਗਤੀ ਕਰਦੇ ਰਹੋ, ਸਹੀ ਰਸਤੇ 'ਤੇ ਚੱਲਦੇ ਰਹੋ, ਪ੍ਰਭੂ ਰਸਤਾ ਜ਼ਰੂਰ ਦਿਖਾਉਣਗੇ ਅਤੇ ਤੁਹਾਨੂੰ ਸੰਭਾਲ ਲੈਣਗੇ, ਗਿਰਨ ਨਹੀਂ ਦੇਣਗੇ। ਇੰਨਾ ਵਿਸ਼ਵਾਸ ਬਣਾ ਕੇ ਰੱਖੋ। ਧੰਨਵਾਦ।